ਤੂੰ ਵੀ ਨਾਲ ਹੋ ਯਾਰ।
ਸਾਡੇ ਬੱਚਿਆਂ ਨੇ ਵੀ ਪੇਪਰ ਦਿੱਤੇ, ਅਸੀਂ ਤੁਹਾਡੀ ਲੜਾਈ ਲੜ ਰਹੇ ਹਾਂ। ਬੱਚਿਆਂ ਦੇ ਭਵਿੱਖ 'ਤੇ ਖੇਲਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਚਿਆਂ ਦੇ ਭਵਿੱਖ 'ਤੇ ਖੇਲਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਚਿਆਂ ਦੇ ਭਵਿੱਖ 'ਤੇ ਖੇਲਣਾ ਬੰਦ ਕਰੋ।
Babushahi ਦੇਖ ਰਹੇ ਹੋ ਤੁਸੀਂ। ਅੱਜ ਚੰਡੀਗੜ੍ਹ ਆਮ ਆਦਮੀ ਪਾਰਟੀ ਵੱਲੋਂ ਨੀਟ ਦਾ ਜਿਹੜਾ ਘੁਟਾਲਾ ਸਾਹਮਣੇ ਆਇਆ, ਉਸ ਮੁੱਦੇ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਦੇਸ਼ ਭਰ 'ਚ ਇਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਹੈ ਤੇ ਚੰਡੀਗੜ੍ਹ ਦੇ ਵਿੱਚ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਯੂਨਿਟ ਹੈ ਤਾਂ ਉਸ ਵੱਲੋਂ ਸੈਕਟਰ 7 'ਚ ਇਕੱਠੇ ਹੋਏ ਨੇ ਸਾਰੇ ਪਾਰਟੀ ਦੇ ਵਰਕਰ ਨੇ ਜਿਹੜੇ, ਤੇ ਕਿਸ ਤਰ੍ਹਾਂ ਦੇ ਨਾਲ ਹੁਣ ਜਿਹੜੀ ਚੰਡੀਗੜ੍ਹ ਪੁਲਿਸ ਹੈ ਉਹ ਇੱਕ ਇੱਕ ਕਰਕੇ ਇਹਨਾਂ ਨੂੰ ਡਿਟੇਨ ਕਰ ਰਹੀ ਹੈ, ਹਿਰਾਸਤ 'ਚ ਲੈ ਰਹੀ। ਤੁਸੀਂ ਦੇਖ ਸਕਦੇ ਹੋ ਕਿਵੇਂ ਚੱਕ ਕੇ ਕੱਲੇ ਕੱਲੇ ਪ੍ਰੋਟੈਸਟਰ ਨੂੰ ਜਿਹੜੀ ਬੱਸ ਹੈ ਉਸ ਦੇ ਵਿੱਚ ਡਿਟੇਨ ਕਰਕੇ ਥਾਣੇ 'ਚ ਲਿਜਾਂਦਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੀ ਚੰਡੀਗੜ੍ਹ ਦੀ ਜਿਹੜੀ ਲੀਡਰਸ਼ਿਪ ਹੈ ਉਸ ਵੱਲੋਂ ਇਹ ਪ੍ਰੋਟੈਸਟ ਜਿਹੜਾ ਕੀਤਾ ਗਿਆ। ਨੀਟ ਦਾ ਜਿਹੜਾ ਐਗਜ਼ਾਮ ਹੋਇਆ ਸੀ ਜਿਹਦੇ ਵਿੱਚ ਕਾਫੀ
ਮੈਮੋਰੈਂਡਮ ਕਿੱਥੇ ਦੇਣ ਜਾ ਰਹੇ ਨੇ ਯਾਰ? ਧੱਕਾ ਕਰ ਰਹੇ ਨੇ। ਦੇਖੋ ਅਸੀਂ ਕੀਤਾ ਕੀ ਹੈ? ਅਸੀਂ ਤਾਂ ਇੱਕੋ ਡਿਮਾਂਡ ਕਰ ਰਹੇ ਹਾਂ ਵੀ ਮੈਮੋਰੈਂਡਮ ਦੇਵਾਂਗੇ, ਚਲੇ ਜਾਵਾਂਗੇ। ਨਹੀਂ ਜਾਣ ਦੇ ਰਹੇ। ਕਮਾਲ ਹੈ, ਕਾਹਦਾ ਧੱਕਾ ਹੈ ਇਹਨਾਂ ਦਾ?
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਗੰਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ।
ਅੰਦਰ ਨੂੰ ਕਰ, ਬਾਹਰ ਨੂੰ ਜਾ, ਬਾਹਰ ਨੂੰ। ਇਹ ਮੈਮੋਰੈਂਡਮ ਹੈ ਜੀ, ਇਹ ਮੈਮੋਰੈਂਡਮ ਦੇਣ ਤੋਂ ਰੋਕ ਰਹੇ, ਇਹ ਮੈਮੋਰੈਂਡਮ ਦੇਣ ਤੋਂ ਰੋਕ ਰਹੇ ਨੇ।
ਹਾਏ ਹਾਏ ਹਾਏ।
ਦੱਸੋ ਕਾਹਦਾ ਧੱਕਾ ਹੈ?
मुर्दाबाद, मुर्दाबाद।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ
ਧੱਕੇਸ਼ਾਹੀ
नहीं चलेगी, नहीं चलेगी।
ਚਲੇਗੀ, ਧੱਕੇਸ਼ਾਹੀ
आज हमारा जो प्रदर्शन है गवर्नर साहब को मेमोरेंडम पेश करने का था, इसी वजह से हमारा प्रोटेस्ट चल रहा था। ये बच्चों के साथ धक्का हो रहा है, वो हम बर्दाश्त नहीं करेंगे, उसी के रिगार्डिंग हमारा प्रोटेस्ट चल रहा है।
ਇਹ ਦੇਖੋ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਸ਼ਾਂਤਮਈ ਪ੍ਰਦਰਸ਼ਨ ਨੂੰ ਵੀ ਸਾਨੂੰ ਨਹੀਂ ਕਰਨ ਦਿਆ ਜਾ ਰਿਹਾ ਹੈ। ਇਹ ਬੱਚਿਆਂ ਦੇ ਭਵਿੱਖ ਨਾਲ ਛੇੜਛਾੜ ਹੈ। 24 ਲੱਖ ਬੱਚੇ ਦੇ ਭਵਿੱਖ ਦੀ ਇਹ ਗੱਲ ਹੈ। ਅੱਜ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ ਔਰ ਗਵਰਨਰ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਸੀਗੇ, ਉਹ ਵੀ ਸਾਨੂੰ ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪੁਲਿਸ ਸਾਨੂੰ ਉੱਥੇ ਤੱਕ ਪਹੁੰਚਣ ਨਹੀਂ ਦਿਆ ਜਾ ਰਿਹਾ ਹੈ। ਇਹ ਦੇਸ਼ ਦੇ ਯੁਵਾਵਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ।
बर्दाश्त नहीं करेंगे।
ਬਹੁਤ ਇੰਪੋਰਟੈਂਟ ਹੈ ਜੀ, 24 ਲੱਖ ਬੱਚੇ ਦੇ ਭਵਿੱਖ ਦਾ ਸਵਾਲ ਹੈ। ਇਹ ਭਵਿੱਖ ਉਹਨਾਂ ਦੇ ਹੱਥਾਂ 'ਚ ਜਾ ਰਿਹਾ ਹੈ ਜਿਹੜੇ ਬੱਚਿਆਂ ਨੇ ਇਹ ਇਹਦੇ ਵਾਸਤੇ ਤਿਆਰ ਨਹੀਂ ਸੀਗੇ, ਇਹ ਉਹਨਾਂ ਬੱਚਿਆਂ ਦੇ ਹੱਥ 'ਚ ਜਾ ਰਿਹਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹ ਦੁਬਾਰਾ ਤੋਂ ਇਹਦੀ ਜਾਂਚ ਕਰੀ ਜਾਵੇ ਤੇ ਤੱਥਾਂ ਨੂੰ ਸਾਹਮਣੇ ਲਿਆ ਕੇ ਦੁਬਾਰਾ ਤੋਂ ਐਗਜ਼ਾਮ ਕੀਤਾ ਜਾਵੇ।